ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਪ੍ਰੋਗਰਾਮ Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਇਹ ਦਿਨ, ਇਹ Aitwaar ਤੁਹਾਡਾ ਬਹੁਤ ਸੋਹਣਾ ਲੰਘੇ ਤੇ ਇਸੇ ਦੁਆ ਨਾਲ ਆਪਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਅਸੀਂ ਕੱਲ੍ਹ ਪਰਸੋਂ ਇੱਕ ਇੰਟਰਵਿਊ ਰਿਲੀਜ਼ ਕੀਤੀ ਸੀਗੀ। ਉਹ ਇੰਟਰਵਿਊ ਮੈਂ ਕੀਤੀ ਸੀ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਥਰੀਕੇ। ਤੁਸੀਂ ਇੱਕ ਬਹੁਤ ਵੱਡੀ ਸ਼ਖਸੀਅਤ ਨੇ ਜਿਹੜੇ ਦੇਵ ਥਰੀਕੇ ਵਾਲਾ ਗੀਤਕਾਰ ਸੀਗੇ, ਉਹਨਾਂ ਦਾ ਪਿੰਡ ਆ ਇਹ। ਅਸੀਂ ਉਹਨਾਂ ਦੇ ਪਿੰਡ, ਉਹਨਾਂ ਦੇ ਗੁਆਂਢ 'ਚ ਇੱਕ ਬੀਬੀ ਰਹਿੰਦੇ ਨੇ ਸੁਖਦੇਵ ਕੌਰ ਜੀ, ਉਹਨਾਂ ਨਾਲ ਮੁਲਾਕਾਤ ਕੀਤੀ ਤੇ ਤੁਸੀਂ ਸਾਰਿਆਂ ਨੇ ਉਹ ਵੇਖ ਲਈ ਹੋਣੀ ਆ, ਜਿਨ੍ਹਾਂ ਨੇ ਨਹੀਂ ਵੇਖੀ ਉਹ ਜਾ ਕੇ ਜ਼ਰੂਰ ਵੇਖਿਓ। ਤੇ ਉਸ ਮੁਲਾਕਾਤ ਨੂੰ ਕਰਨ ਦਾ ਜਿਹੜਾ ਮੇਰਾ ਮਕਸਦ ਸੀ ਉਹ ਇਹੀ ਸੀਗਾ ਕਿ ਬੀਬੀ ਸੁਖਦੇਵ ਕੌਰ ਬਹੁਤ ਛੋਟੀ ਉਮਰ 'ਚ ਸੀਗੇ ਜਦੋਂ ਉਹਨਾਂ ਦਾ ਘਰ ਵਾਲਾ ਇਸ ਦੁਨੀਆ ਤੋਂ ਚਲਿਆ ਗਿਆ। ਉਹਨਾਂ ਦਾ ਬੇਟਾ ਛੇ ਸਾਲ ਦਾ ਸੀਗਾ ਤੇ ਬੇਟੀ ਨੌ ਸਾਲ ਦੀ ਸੀ। ਤੇ ਉਹਨਾਂ ਨਾਲ ਨਾ ਗੱਲਬਾਤ ਕਰਨ ਦੇ ਦੌਰਾਨ ਮੈਨੂੰ ਬੜੀਆਂ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੋਰ ਬੀਬੀਆਂ ਦੀਆਂ ਯਾਦ ਆ ਗਈਆਂ ਵੀ ਜਿਨ੍ਹਾਂ ਦੇ ਘਰ ਵਾਲੇ ਉਹਨਾਂ ਨੂੰ ਬਹੁਤ ਛੋਟੀ ਉਮਰ 'ਚ ਛੱਡ ਕੇ ਚਲੇ ਗਏ, ਜਾਂ ਬਹੁਤ ਸਾਰੀਆਂ ਕੁੜੀਆਂ ਨੇ ਜਿਨ੍ਹਾਂ ਦੇ ਅਕਸਰ ਤਲਾਕ ਹੋ ਜਾਂਦੇ ਨੇ ਤੇ ਉਹ ਇਕੱਲੀਆਂ ਰਹਿ ਜਾਂਦੀਆਂ ਨੇ। ਤਾਂ ਮੈਂ ਸੋਚਿਆ ਕਿ ਮੈਂ ਇੱਕ ਪ੍ਰੋਗਰਾਮ ਇਸ ਵਿਸ਼ੇ 'ਤੇ ਹੀ ਦੁਬਾਰਾ ਕਰੂੰਗੀ। ਮੈਂ ਕੁਝ ਕੁ ਦਿਨ ਪਹਿਲਾਂ ਫੇਸਬੁੱਕ 'ਤੇ ਵੀ ਲਿਖਿਆ ਸੀਗਾ ਕਿ ਪਿਛਾਂਹ ਰਹਿ ਜਾਣਾ ਬਹੁਤ ਔਖਾ ਹੁੰਦਾ। ਆਪਾਂ ਕਹਿੰਦੇ ਹੁੰਦੇ ਨਾ ਕਿ ਜਿਹੜਾ ਬੰਦਾ ਦੁਨੀਆ ਤੋਂ ਤੁਰ ਗਿਆ ਉਹਦਾ ਤਾਂ ਛੁਟਕਾਰਾ ਹੋ ਗਿਆ, ਪਰ ਜਿਹੜੇ ਪਿੱਛੇ ਉਹਦੇ ਇੰਨੇ ਰਿਸ਼ਤੇ ਸੀਗੇ ਜਿਨ੍ਹਾਂ ਲਈ ਉਹ ਬਹੁਤ ਜ਼ਰੂਰੀ ਸੀ, ਕਿਸੇ ਦਾ ਉਹ ਪਿਓ ਹੋ ਸਕਦਾ, ਕਿਸੇ ਦਾ ਉਹ ਭਰਾ ਹੋ ਸਕਦਾ, ਕਿਸੇ ਦਾ ਉਹਦੇ ਨਾਲ ਕੋਈ ਵੀ ਰਿਸ਼ਤਾ ਹੈ, ਉਹਨਾਂ ਲਈ ਜਿਉਣਾ ਬਹੁਤ ਔਖਾ ਹੋ ਜਾਂਦਾ। ਪਰ ਸਾਰੇ ਸਬਰ ਕਰ ਲੈਂਦੇ ਨੇ। ਸਬਰ ਆ ਜਿਹੜਾ ਉਹ ਜੇ ਕਿਸੇ ਨੂੰ ਨਹੀਂ ਆਉਂਦਾ, ਜਾਂ ਤਾਂ ਮਾਪਿਆਂ ਨੂੰ ਨਹੀਂ ਆਉਂਦਾ, ਜਾਂ ਫਿਰ ਜਿਹੜੀ ਵੀ ਕੋਈ ਜਨਾਨੀ ਉਹਦੇ ਲੜ ਲੱਗੀ ਹੁੰਦੀ ਆ, ਉਹਦੇ ਨਿਆਣੇ ਹੁੰਦੇ ਨੇ, ਉਹਨਾਂ ਨੂੰ ਉਸ ਬੰਦੇ ਦੇ ਗਏ ਦਾ ਜਿਹੜਾ ਸਬਰ ਆ ਉਹ ਸਾਰੀ ਉਮਰ ਨਹੀਂ ਆਉਂਦਾ। ਉਹ ਕਿਸੇ ਵੀ ਵੇਲੇ ਕਿਸੇ ਵੀ ਦੁੱਖ ਜਾਂ ਸੁੱਖ ਦੀ ਘੜੀ ਦੇ ਵਿੱਚ ਉਹਨੂੰ ਯਾਦ ਕਰਦੇ ਨੇ। ਤੇ ਫਿਰ ਅਕਸਰ ਹੀ ਤੁਸੀਂ ਦੇਖਿਆ ਹੋਊਗਾ ਕਿ ਬੜੇ ਲੋਕੀ ਹੁੰਦੇ ਨੇ ਜਿਹੜੇ ਨਮ ਅੱਖਾਂ ਨਾਲ ਆਪਣੀ ਖੁਸ਼ੀ ਦੇ ਦਿਨ ਜਾਂ ਫਿਰ ਗਮੀ ਦੇ ਦਿਨ ਨੂੰ ਜਿਹੜਾ ਉਹ ਲੰਘਾਉਂਦੇ ਨੇ ਉਸ ਬੰਦੇ ਦੀ ਯਾਦ 'ਚ। ਤੇ ਮੈਂ ਸੋਚਿਆ ਕਿ ਮੈਂ ਇਹਨਾਂ ਬੀਬੀਆਂ ਦੇ ਉੱਪਰ ਹੀ ਇੱਕ ਪ੍ਰੋਗਰਾਮ ਹੋਰ ਕਰਾਂ। ਤੇ ਗੱਲਾਂ ਜਿਵੇਂ ਮੈਂ ਤੁਹਾਨੂੰ ਕਿਹਾ ਨਾ, ਮੈਨੂੰ ਬੜੀਆਂ ਜ਼ਿਆਦਾ ਯਾਦ ਆ ਗਈਆਂ। ਜਿਵੇਂ ਮੈਂ ਸਭ ਤੋਂ ਪਹਿਲਾਂ ਬੀਬੀ ਸੁਖਦੇਵ ਕੌਰ ਹੁਣਾਂ ਦੀ ਉਹ ਗੱਲ ਕਰਦੀ ਹਾਂ। ਉਹ ਕਹਿੰਦੇ ਕਿ ਜਦੋਂ ਜਨਾਨੀ ਇਕੱਲੀ ਰਹਿ ਜਾਂਦੀ ਆ ਨਾ, ਪਹਿਲੀ ਗੱਲ ਤਾਂ ਉਹਦੇ ਫੈਸਲੇ ਕਦੇ ਮੰਨੇ ਨਹੀਂ ਜਾਂਦੇ, ਉਹਦੀ ਗੱਲ ਨੂੰ ਕੋਈ ਬੰਦਾ ਧਿਆਨ ਨਾਲ ਨਹੀਂ ਸੁਣਦਾ। ਆਪਣੇ ਬੰਦੇ ਦੇ ਸਿਰ 'ਤੇ ਉਹ ਜਿੰਨਾ ਰਾਜ ਕਰਦੀ ਆ ਨਾ, ਓਨੀ ਹੀ ਉਹਦੀ ਬੇਕਦਰੀ ਆ ਜਿਹੜੀ ਉਸ ਬੰਦੇ ਦੇ ਤੁਰ ਜਾਣ ਤੋਂ ਬਾਅਦ ਹੁੰਦੀ ਆ। ਅਕਸਰ ਆਪਣੇ ਘਰਾਂ ਦੇ ਵਿੱਚ ਬਜ਼ੁਰਗ ਕਹਿੰਦੇ ਨੇ ਨਾ ਕਿ ਜਨਾਨੀ ਦੇ ਸਿਰ ਦਾ ਤਾਜ ਹੁੰਦਾ ਬੰਦਾ। ਇੱਕ ਵਾਰੀ ਨਾ ਡੇਢ ਕੁ ਸਾਲ ਪਹਿਲਾਂ ਅਸੀਂ ਦਿੱਲੀ ਗਏ, ਸਾਨੂੰ ਕੋਈ ਅੰਬੈਸੀ ਨਾਲ ਜੁੜਿਆ ਹੋਇਆ ਕੰਮ ਸੀਗਾ। ਤੇ ਮੈਂ ਬੇਸ਼ੱਕ ਆਪਾਂ ਲੱਖ ਪੜ੍ਹੇ ਲਿਖੇ ਹੋਈਏ, ਮੈਂ ਤੇ ਸੰਧੂ ਸਾਹਿਬ ਅਸੀਂ ਦੋਵੇਂ ਹੀ ਗਏ, ਤੇ ਮੈਨੂੰ ਉੱਥੇ ਜਾ ਕੇ ਨਾ ਇੱਕ ਪਲ ਬੈਠੀ ਬੈਠੀ ਨੂੰ ਇਹ ਅਹਿਸਾਸ ਹੋਇਆ ਕਿ ਵੀ ਘਰ ਵਾਲੇ ਦਾ ਤੁਹਾਡੇ ਨਾਲ ਹੋਣਾ ਜ਼ਿੰਦਗੀ 'ਚ ਕਿੰਨਾ ਜ਼ਰੂਰੀ ਆ। ਇੱਕ ਜਨਾਨੀ ਲਈ ਇੱਕ ਬੰਦੇ ਦਾ ਸਾਥ ਕਿੱਡੀ ਵੱਡੀ ਚੀਜ਼ ਹੈ। ਜਿਹੜੇ ਕੰਮ ਤੁਸੀਂ ਬਹੁਤ ਝਿਜਕ ਨਾਲ ਕਰਦੇ ਹੋ, ਦੂਜਿਆਂ ਤੋਂ ਡਰਦੇ ਹੋਏ ਕਰਦੇ ਹੋ, ਇੱਕ ਬੰਦਾ ਕਿੰਨੇ ਕੌਨਫੀਡੈਂਸ ਨਾਲ ਕਰ ਲੈਂਦਾ, ਤੇ ਉਹ ਹੁੰਦੇ ਨੇ ਬਾਹਰਲੇ ਸਾਰੇ ਕੰਮ, ਹੈ ਨਾ। ਆਪਣੇ ਘਰਾਂ ਦੇ ਵਿੱਚ ਅਕਸਰ ਹੀ ਜਿਹੜੇ ਬਾਹਰਲੇ ਕੋਰਟ ਕਚਹਿਰੀਆਂ ਦੇ ਕੰਮ ਹੁੰਦੇ ਆ ਜਾਂ ਕੋਈ ਸਰਕਾਰੀ ਦਫ਼ਤਰਾਂ ਦੇ ਕੰਮ ਹੁੰਦੇ ਆ, ਬੰਦਾ ਜਿੰਨੀ ਆਸਾਨੀ ਨਾਲ ਕਰ ਲੈਂਦਾ ਨਾ, ਉਹ ਜਨਾਨੀ ਤੋਂ ਹੁੰਦੇ ਹੀ ਨਹੀਂ। ਅਸੀਂ ਬਹੁਤ ਸਾਰੇ ਬੰਦਿਆਂ ਨੂੰ ਬੜਾ ਸੋਚ ਕੇ ਬੁਲਾਉਣਾ ਹੁੰਦਾ, ਸਾਡੇ ਅੰਦਰ ਇੱਕ ਝਿਜਕ ਹੁੰਦੀ ਆ ਆਪਣੇ ਆਪ ਨੂੰ ਲੈ ਕੇ, ਜਾਂ ਅਸੀਂ ਥੋੜ੍ਹਾ ਜਿਹਾ ਬਾਹਰ ਜਾ ਕੇ ਨਾ ਆਪਣੇ ਆਪ ਨੂੰ ਜ਼ਿਆਦਾ ਹੀ ਸਮੇਟ ਲੈਂਦੇ ਹਾਂ ਕਿ ਇੱਥੇ ਮੈਨੂੰ ਕੋਈ ਮਾੜੀ ਨਜ਼ਰ ਨਾਲ ਵੇਖੇ ਨਾ, ਮੈਨੂੰ ਮਾੜੀ ਨਜ਼ਰ ਨਾਲ ਬੋਲੇ ਨਾ ਮਾੜੇ ਢੰਗ ਨਾਲ, ਤੇ ਉਹਦੇ ਕਰਕੇ ਨਾ ਸਾਡੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਬਾਹਰਲੇ ਮਾਹੌਲ ਨੂੰ ਹੈਂਡਲ ਕਰਨਾ। ਤੇ ਮੈਂ ਉੱਥੇ ਬੈਠੀ ਇਹੀ ਸੋਚਦੀ ਸੀਗੀ ਕਿ ਕਈ ਕੰਮ ਨੇ ਨਾ ਜਿਹੜੇ ਸੱਚੀ ਅਸੀਂ ਬੰਦਿਆਂ ਦੇ ਸਿਰ 'ਤੇ ਹੀ ਕਰ ਸਕਦੇ ਹਾਂ। ਤੇ ਬੀਬੀ ਸੁਖਦੇਵ ਕੌਰ ਹੁਣਾਂ ਨੇ ਇਹੀ ਗੱਲਾਂ ਕੀਤੀਆਂ। ਉਹ ਕਹਿੰਦੇ ਵੀ ਜਦੋਂ ਮੇਰਾ ਘਰ ਵਾਲਾ ਹੈਗਾ ਸੀਗਾ ਨਾ, ਮੈਨੂੰ ਸਿਰਫ ਮੇਰੇ ਘਰ ਦੇ ਕੰਮਾਂ ਦਾ ਫਿਕਰ ਸੀ, ਪਰ ਜਦੋਂ ਉਹ ਦੁਨੀਆ ਤੋਂ ਚਲੇ ਗਏ ਤਾਂ ਸਾਰੇ ਕੰਮਾਂ ਦਾ ਜਿਹੜਾ ਭਾਰ ਆ ਉਹ ਜਨਾਨੀ ਦੇ ਸਿਰ 'ਤੇ ਪੈ ਗਿਆ। ਉਹਨਾਂ ਨੇ ਆਪਣੇ ਦੋਨੇ ਬੱਚੇ ਪੜ੍ਹਾਏ, ਪਰ ਕਹਿੰਦੇ ਵੀ ਮੈਨੂੰ ਕੋਈ ਨਾ ਕੋਈ ਸਾਰੀ ਉਮਰ ਆ ਕੇ ਇਹੀ ਪੁੱਛਦਾ ਰਿਹਾ ਵੀ ਤੂੰ ਜ਼ਮੀਨ ਤਾਂ ਨਹੀਂ ਵੇਚਣੀ। ਮਤਲਬ ਜਿਵੇਂ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਜੇ ਬੰਦਾ ਦੁਨੀਆ ਤੋਂ ਤੁਰ ਗਿਆ ਤਾਂ ਜਨਾਨੀ ਜ਼ਮੀਨ ਜਾਇਦਾਦ ਸੰਭਾਲ ਨਹੀਂ ਸਕਦੀ। ਬਹੁਤੇ ਲੋਕ ਨੇ ਜਿਹੜੇ ਉਹ ਹਮੇਸ਼ਾ ਇਸੇ ਚੀਜ਼ 'ਚ ਰਹਿੰਦੇ ਨੇ ਕਿ ਅਸੀਂ ਇਹਦੀ ਦੁੱਖ ਦੀ ਰਗ 'ਤੇ ਹੱਥ ਕਿਵੇਂ ਧਰੀਏ। ਤੇ ਪਰ ਉਹ ਦਲੇਰ ਸੀਗੇ ਬੜੇ, ਉਹਨਾਂ ਨੇ ਬੜੇ ਸੋਹਣੇ ਆਪਣੇ ਨਿਆਣਿਆਂ ਦੀ ਜ਼ਿੰਦਗੀ ਦੇ ਫੈਸਲੇ ਕੀਤੇ, ਆਪਣੀ ਜ਼ਿੰਦਗੀ ਨੂੰ ਬੜੇ ਸਬਰ ਤੇ ਸਿਦਕ ਨਾਲ ਕੱਢਿਆ। ਉਹ ਕਹਿੰਦੇ ਵੀ ਮੈਂ ਪਿੰਡ 'ਚੋਂ ਕਦੇ ਕਿਸੇ ਤੋਂ ਓਏ ਨਹੀਂ ਕਹਾਈ, ਮੈਂ ਹਮੇਸ਼ਾ ਬੰਦਿਆਂ ਵਾਂਗੂ ਕੰਮ ਕੀਤਾ, ਬੰਦਿਆਂ ਵਾਂਗੂ ਰਹੀ ਤੇ ਬੰਦਿਆਂ ਵਾਂਗੂ ਹੀ ਆਪਣੇ ਨਿਆਣੇ ਪਾਲੇ। ਤੇ ਅੱਜ ਉਹਨਾਂ ਨੇ ਜਿੰਨੀ ਜਾਇਦਾਦ ਉਹਨਾਂ ਦਾ ਘਰ ਵਾਲਾ ਛੱਡ ਕੇ ਗਿਆ ਸੀ, ਉਸ ਤੋਂ ਤਿੰਨ ਚਾਰ ਗੁਣਾ ਜ਼ਿਆਦਾ ਜ਼ਮੀਨ ਵੀ ਬਣਾ ਲਈ, ਤੇ ਉਹਨਾਂ ਦਾ ਪੁੱਤਰ ਵੀ ਬੜਾ ਲਾਇਕ ਆ, ਉਹਨਾਂ ਦੀ ਨੂੰਹ ਬੜੀ ਚੰਗੀ ਆ। ਪਰ ਉਹ ਕਹਿੰਦੇ ਵੀ ਇਹ ਕਹਾਣੀ ਨਾ ਸੁਣਾਉਣੀ ਬਹੁਤ ਸੌਖੀ ਆ, ਅਸੀਂ ਘੰਟੇ ਦੋ ਘੰਟੇ ਦੇ ਵਿੱਚ ਇਹ ਕਹਾਣੀਆਂ ਸੁਣਾ ਦਿੰਦੇ ਹਾਂ, ਪਰ ਜਿਹਨੇ ਉਹ ਵਕਤ ਕੱਢਿਆ ਹੁੰਦਾ ਉਹਨੂੰ ਪਤਾ ਹੁੰਦਾ ਕਿ ਉਹ ਵਕਤ ਕਿਵੇਂ ਨਿਕਲਿਆ। ਤੁਹਾਡੇ ਆਪਣੇ ਰਿਸ਼ਤੇਦਾਰ ਜਿਨ੍ਹਾਂ ਤੋਂ ਤੁਸੀਂ ਇੱਕ ਹਿੰਮਤ ਦੀ, ਇੱਕ ਸਾਥ ਦੀ ਉਮੀਦ ਕਰਦੇ ਹੋ, ਕਈ ਵਾਰੀ ਉਹੀ ਤੁਹਾਨੂੰ ਖਾਣ ਲੱਗ ਜਾਂਦੇ ਨੇ, ਉਹੀ ਤੁਹਾਡੇ ਪੈਰ ਵੱਢਣ ਲੱਗ ਜਾਂਦੇ ਨੇ।
ਤੁਹਾਡੀਆਂ ਜ਼ਮੀਨਾਂ 'ਚੋਂ ਹਿੱਸੇ ਮੰਗਣ ਲੱਗ ਜਾਂਦੇ ਨੇ ਅਤੇ ਤੁਹਾਡੇ ਦੁੱਖ ਨੂੰ ਥੋੜ੍ਹਾ ਕਰਨ ਦੀ ਬਜਾਏ ਦੂਣਾ ਕਰ ਦਿੰਦੇ ਨੇ। ਅਤੇ ਇੱਕ ਕਹਾਣੀ ਮੈਨੂੰ ਇੱਦਾਂ ਹੀ ਯਾਦ ਆ ਗਈ, ਸਾਡੇ ਪਿੰਡ ਇੱਕ ਭੂਆ ਜੀ ਹੁੰਦੇ ਸੀਗੇ, ਮੈਂ ਉਹਨਾਂ 'ਤੇ ਵੀ ਇੱਕ ਕਹਾਣੀ ਲਿਖੀ ਸੀ। ਉਹਨਾਂ ਦਾ ਨਾਂ ਗੁਰਦੇਬੋ ਸੀਗਾ ਅਤੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਘਰ ਵਾਲਾ ਨਾ ਉਹ ਛੱਡ ਕੇ ਚਲਿਆ ਗਿਆ ਸੀਗਾ। ਮੈਨੂੰ ਪੂਰੀ ਗੱਲ ਤਾਂ ਨਹੀਂ ਪਤਾ, ਪਰ ਸਾਡੇ ਪਿੰਡ ਅਕਸਰ ਲੋਕ ਗੱਲਾਂ ਕਰਦੇ ਹੁੰਦੇ ਸੀਗੇ ਕਿ ਵੀ ਉਹਨੇ ਸ਼ਾਇਦ ਦੂਜਾ ਵਿਆਹ ਕਰਾ ਲਿਆ। ਅਤੇ ਉਹ ਭੂਆ ਜੀ ਆਪਣੇ ਪੇਕੇ ਪਿੰਡ ਹੀ ਰਹਿੰਦੇ ਸੀਗੇ, ਪਰ ਉਹਨਾਂ ਨੂੰ ਇੰਨੀ ਕੁ ਸੌਖ ਸੀ ਕਿ ਉਹ ਆਪਣੇ ਪੇਕੇ ਪਿੰਡ ਰਹਿੰਦੇ ਸੀ, ਉਹਨਾਂ ਨੂੰ ਕੋਈ ਮਾੜਾ ਚੰਗਾ ਨਹੀਂ ਸੀ ਬੋਲਦਾ। ਪਰ ਉਹਨਾਂ ਨੇ ਸਾਰੀ ਉਮਰ ਲੋਕਾਂ ਦੇ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਦਾ ਕੰਮ ਕੀਤਾ ਅਤੇ ਆਪਣੇ ਚਾਰ ਨਿਆਣੇ ਨੇ ਉਹ ਪਾਲੇ। ਉਹਨਾਂ ਨੂੰ ਸਾਰਾ ਪਿੰਡ ਬੇਸ਼ੱਕ ਬਹੁਤ ਇੱਜ਼ਤ ਦਿੰਦਾ ਸੀਗਾ, ਪਰ ਮੈਂ ਬਹੁਤ ਛੋਟੀ ਹੁੰਦੀ ਤੋਂ ਉਹਨਾਂ ਨੂੰ ਦੇਖਿਆ ਕਿ ਇੱਕ ਜਨਾਨੀ ਦੇ ਸਿਰ 'ਤੇ ਜਦੋਂ ਘਰ ਦੀ ਜ਼ਿੰਮੇਵਾਰੀ ਪੈ ਜਾਂਦੀ ਆ ਨਾ, ਤਾਂ ਉਹ ਕਿਵੇਂ ਉਸ ਜ਼ਿੰਮੇਵਾਰੀ 'ਤੇ ਪੂਰਾ ਉਤਰਦੀ ਆ ਅਤੇ ਕਿੰਨਾ ਔਖਾ ਹੁੰਦਾ ਉਹਦੇ ਲਈ ਘਰ 'ਚ ਇੱਕ ਬੰਦੇ ਦਾ ਨਾ ਹੋਣਾ ਅਤੇ ਉਹ ਕੰਮ ਜਿਹੜੇ ਇੱਕ ਬੰਦੇ ਨੂੰ ਕਰਨੇ ਚਾਹੀਦੇ ਨੇ, ਬਾਹਰੋਂ ਕਮਾ ਕੇ ਪੈਸਾ ਲਿਆਉਣਾ, ਆਪਣੇ ਨਿਆਣਿਆਂ ਦੀ ਰੋਟੀ ਪੂਰੀ ਕਰਨੀ, ਆਪਣੇ ਨਿਆਣਿਆਂ ਦੇ ਸ਼ੌਂਕ ਪੂਰੇ ਕਰਨੇ, ਆਪਣੇ ਨਿਆਣਿਆਂ ਦੀ ਪੜ੍ਹਾਈਆਂ ਲਿਖਾਈਆਂ ਦੇ ਖਰਚੇ ਪੂਰੇ ਕਰਨੇ, ਉਹ ਮੈਂ ਭੂਆ ਜੀ ਨੂੰ ਆਪ ਕਰਦੇ ਦੇਖਿਆ। ਅਤੇ ਹੁਣ ਉਹ ਇਸ ਦੁਨੀਆ 'ਤੇ ਨਹੀਂ ਰਹੇ, ਪਰ ਸਾਡਾ ਪੂਰਾ ਪਿੰਡ ਹਮੇਸ਼ਾ ਉਹਨਾਂ ਦੀ ਗੱਲ ਕਰਦਾ ਕਿ ਜਿੰਨਾ ਸਬਰ ਅਤੇ ਸਿਦਕ ਆ ਜਿਹੜਾ ਉਹ ਗੁਰਦੇਬੋ ਭੂਆ 'ਚ ਸੀਗਾ, ਸ਼ਾਇਦ ਹੀ ਕਿਸੇ ਹੋਰ ਜਨਾਨੀ 'ਚ ਹੋਵੇ। ਕਿਉਂਕਿ ਪੇਕਿਆਂ ਦੇ ਦਰਾਂ 'ਤੇ ਬਹੁਤ ਸਾਰੀਆਂ ਇਹੋ ਜਿਹੀਆਂ ਕੁੜੀਆਂ ਨੇ ਜਿਹੜੀਆਂ ਕਈ ਵਾਰੀ ਤਲਾਕ ਹੋਣ ਤੋਂ ਬਾਅਦ ਜਾਂ ਫਿਰ ਘਰ ਵਾਲੇ ਦੇ ਮਰਨ ਤੋਂ ਬਾਅਦ ਆ ਕੇ ਪੇਕਿਆਂ ਦੇ ਦਰ 'ਤੇ ਬਹਿ ਜਾਂਦੀਆਂ ਨੇ ਅਤੇ ਲੋਕ ਅਕਸਰ ਗੱਲਾਂ ਕਰਦੇ ਹੁੰਦੇ ਨੇ ਕਿ ਛੱਡੀ ਹੋਈ ਜਨਾਨੀ ਨੂੰ ਜਾਂ ਵਿਧਵਾ ਹੋਈ ਜਨਾਨੀ ਨੂੰ ਤਾਂ ਪੇਕੇ ਵੀ ਚੱਜ ਨਾਲ ਰੋਟੀ ਨਹੀਂ ਦਿੰਦੇ, ਉੱਥੇ ਵੀ ਉਹਨੂੰ ਭਾਂਡੇ ਮਾਂਜ ਕੇ ਰੋਟੀ ਖਾਣੀ ਪੈਂਦੀ ਹੈ ਜਾਂ ਫਿਰ ਭਰਜਾਈਆਂ ਤੋਂ ਡਰ ਕੇ ਉਹਦਾ ਵਕਤ ਆ ਜਿਹੜਾ ਉਹ ਨਿਕਲਦਾ। ਅਤੇ ਇੱਦਾਂ ਦੀਆਂ ਬਹੁਤ ਸਾਰੀਆਂ ਕੁੜੀਆਂ ਹੋਣਗੀਆਂ, ਆਪਾਂ ਸੋਚ ਵੀ ਨਹੀਂ ਸਕਦੇ। ਮੈਂ ਵੀ ਬੜੇ ਸੌਖੇ ਢੰਗ ਨਾਲ ਬੈਠੀ ਇਹ ਗੱਲਬਾਤ ਕਰ ਰਹੀ ਹਾਂ, ਪਰ ਸ਼ਾਇਦ ਜਿਨ੍ਹਾਂ 'ਤੇ ਇਹ ਚੀਜ਼ਾਂ ਬੀਤੀਆਂ ਹੋਣਗੀਆਂ ਜਾਂ ਜਿਨ੍ਹਾਂ 'ਤੇ ਅੱਜ ਬੀਤ ਰਹੀਆਂ ਹੋਣਗੀਆਂ, ਉਹ ਤਾਂ ਉਹੀ ਦੱਸ ਸਕਦੀਆਂ ਨੇ ਕਿ ਸਾਡੀ ਕਹਾਣੀ ਦਾ ਇੱਕ ਇੱਕ ਪਲ ਕਿਵੇਂ ਦਾ ਸੀਗਾ। ਆਪਾਂ ਕਹਿੰਦੇ ਨਾ, ਸੁੱਖ ਦੇ ਵਿੱਚ ਸਾਲ ਲੰਘ ਜਾਂਦੇ ਨੇ, ਸਾਨੂੰ ਪਤਾ ਨਹੀਂ ਲੱਗਦਾ, ਪਰ ਦੁੱਖ ਦੇ ਵਿੱਚ ਇੱਕ ਘੜੀ ਲੰਘਾਉਣੀ ਵੀ ਸਾਡੇ ਲਈ ਔਖੀ ਹੋ ਜਾਂਦੀ ਆ। ਅਤੇ ਉੱਥੇ ਬੈਠਿਆਂ ਬੈਠਿਆਂ ਹੀ ਮੈਨੂੰ ਇੱਕ ਹੋਰ ਮੇਰੇ ਰਿਸ਼ਤੇ 'ਚ ਮਾਸੀ ਲੱਗਦੇ ਸੀਗੇ, ਉਹਨਾਂ ਦੀਆਂ ਗੱਲਾਂ ਮੈਨੂੰ ਯਾਦ ਆ ਗਈਆਂ। ਉਹ ਵੀ ਆਪਣੀ ਬਹੁਤ ਛੋਟੀ ਉਮਰ 'ਚ ਸੀਗੇ ਜਦੋਂ ਉਹਨਾਂ ਦਾ ਘਰ ਵਾਲਾ ਇਸ ਦੁਨੀਆ ਤੋਂ ਚਲਿਆ ਗਿਆ। ਤਾਂ ਉਹ ਨਾ ਇੱਕ ਵਾਰੀ, ਕਿੱਡੀ ਵੱਡੀ ਗੱਲ ਆ ਜਿਹਦਾ ਮਤਲਬ ਮੈਨੂੰ ਅੱਜ ਹੁਣ ਸਮਝ ਆਇਆ ਜ਼ਿੰਦਗੀ ਦੇ ਵਿੱਚ, ਕਿ ਵੀ ਉਹ ਕਹਿੰਦੇ ਵੀ ਜਦੋਂ ਮੇਰਾ ਘਰ ਵਾਲਾ ਇਸ ਦੁਨੀਆ ਤੋਂ ਗਿਆ ਤਾਂ ਮੇਰੇ ਬੱਚੇ ਬਹੁਤ ਛੋਟੇ ਸੀ ਅਤੇ ਸਾਡਾ ਜਿਹੜਾ ਘਰ ਆ ਉਹ ਉਹਦਾ ਜਿਹੜਾ ਮੇਨ ਇੱਕ ਆਪਾਂ ਕਹਿੰਦੇ ਹਾਂ ਕਿ ਨਾ ਵੱਡਾ ਬੂਹਾ ਉਹ ਖੁੱਲ੍ਹਦਾ ਸੀਗਾ ਪਿੰਡ ਵੱਲ ਨੂੰ ਅਤੇ ਪਿਛਲਾ ਜਿਹੜਾ ਉਹਦਾ ਪਾਸਾ ਸੀਗਾ ਉਹ ਖੇਤਾਂ ਵੱਲ ਨੂੰ ਸੀਗਾ। ਅਤੇ ਕਹਿੰਦੇ ਵੀ ਮੈਨੂੰ ਬੜਾ ਡਰ ਲੱਗਦਾ ਹੁੰਦਾ ਸੀਗਾ ਅਤੇ ਮੈਂ ਕਈ ਵਾਰੀ ਸਾਰੀ ਸਾਰੀ ਰਾਤ ਸੌਣਾ ਨਾ, ਮੈਂ ਆਪਣੇ ਨਿਆਣਿਆਂ ਨੂੰ ਕਹਿਣਾ ਵੀ ਤੁਸੀਂ ਸੌਂ ਜਾਓ ਅਤੇ ਮੈਂ ਆਪ ਸਾਰੀ ਰਾਤ ਜਾਗਦੀ ਰਹਿਣਾ। ਅਤੇ ਜਦੋਂ ਦਿਨੇ ਮੈਂ ਕੰਮਕਾਰ ਕਰਨਾ ਤਾਂ ਫਿਰ ਮੈਂ ਇੱਕ ਦੋ ਘੰਟੇ ਜਦੋਂ ਮੈਨੂੰ ਵਿਹਲ ਮਿਲਣੀ ਤਾਂ ਮੈਂ ਸੌਂ ਜਾਣਾ। ਉਹਨਾਂ ਦੇ ਬਾਪੂ ਜੀ ਉਹਨਾਂ ਦੇ ਕੋਲ ਰਹਿੰਦੇ ਸੀਗੇ ਕਿਉਂਕਿ ਉਹਨਾਂ ਦੇ ਭਰਾ ਨਹੀਂ ਸੀਗਾ ਕੋਈ। ਅਤੇ ਉਹ ਕਹਿੰਦੇ ਵੀ ਅਕਸਰ ਬਾਪੂ ਜੀ ਨੇ ਸਾਡੇ ਕੋਲ ਰਹਿਣਾ, ਪਰ ਸਾਡੇ ਕੋਈ ਭਰਾ ਨਾ ਹੋਣ ਕਰਕੇ ਅਤੇ ਪਿੱਛੇ ਮਾਂ ਵੀ ਨਹੀਂ ਸੀ, ਘਰ ਸਾਡਾ ਬੰਦ ਹੁੰਦਾ ਸੀਗਾ। ਅਤੇ ਬਾਪੂ ਜੀ ਨੇ ਕਈ ਵਾਰ ਮਹੀਨੇ 'ਚੋਂ ਤਿੰਨ ਚਾਰ ਦਿਨ ਪਿੰਡ ਚਲੇ ਜਾਣਾ। ਉਹਨਾਂ ਨੇ ਕਹਿਣਾ ਵੀ ਮੈਂ ਕੋਈ ਬਿੱਲ ਭਰਿਆ ਆਵਾਂ ਜਾਂ ਫਿਰ ਮੈਂ ਘਰ ਦੀ ਸਫਾਈ ਕਰਾ ਆਵਾਂ, ਜਾਂ ਫਿਰ ਇਹ ਵੀ ਹੁੰਦਾ ਵੀ ਬੰਦੇ ਦਾ ਇੱਕ ਦੋ ਦਿਨ ਆਪਦੇ ਪਿੰਡ ਜਾਣ ਨੂੰ ਵੀ ਜੀਅ ਕਰਦਾ। ਕਹਿੰਦੇ ਮੈਂ ਉਹਨਾਂ ਦਿਨਾਂ ਦੇ ਵਿੱਚ ਵੀ ਨਾ ਬਾਪੂ ਜੀ ਦੇ ਕੱਪੜੇ ਧੋ ਕੇ ਤਾਰ 'ਤੇ ਸੁੱਕਣੇ ਪਾ ਦਿੰਦੀ ਸੀ ਵੀ ਲੋਕਾਂ ਨੂੰ ਇਹੀ ਲੱਗਦਾ ਰਵੇ ਵੀ ਇਹ ਇਹਦੇ ਬਾਪੂ ਜੀ ਘਰੇ ਹੀ ਨੇ। ਤਾਂ ਮੈਂ ਉਸ ਚੀਜ਼ ਨੂੰ ਜਦੋਂ ਅੱਜ ਦੁਬਾਰਾ ਯਾਦ ਕੀਤਾ ਤਾਂ ਮੈਨੂੰ ਲੱਗਿਆ ਵੀ ਇਹ ਗੱਲ ਕਿੱਡੀ ਵੱਡੀ ਆ ਕਿ ਉਹ ਉਹ ਜਨਾਨੀ ਦੇ ਅੰਦਰ ਕੀ ਚੱਲਦਾ ਹੋਊਗਾ, ਮਤਲਬ ਉਹਨੂੰ ਤਾਂ ਆਪਣਾ ਆਪ ਕਿੰਨਾ ਹੌਲਾ ਲੱਗਦਾ ਹੋਊਗਾ ਕਿ ਇੱਕ ਬੰਦੇ ਦਾ ਘਰ 'ਚ ਨਾ ਹੋਣਾ, ਉਹਦੇ ਕਿੰਨੇ ਤਰ੍ਹਾਂ ਦੇ ਹੌਲ ਪੈਂਦੇ ਹੋਣਗੇ ਮਨ 'ਚ। ਪਹਿਲੀ ਗੱਲ ਤਾਂ ਜਨਾਨੀ ਸਭ ਤੋਂ ਜ਼ਿਆਦਾ ਕੌਂਸ਼ੀਅਸ ਹੋ ਜਾਂਦੀ ਆ ਆਪਣੇ ਕਿਰਦਾਰ ਨੂੰ ਲੈ ਕੇ, ਆਪਣੀ ਇੱਜ਼ਤ ਨੂੰ ਲੈ ਕੇ। ਉਹਨੂੰ ਇਹ ਲੱਗਦਾ ਹੁੰਦਾ ਕਿ ਵੀ ਮੈਨੂੰ ਕੋਈ ਗੱਲ ਨਾ ਕਹਿ ਦੇਵੇ ਕਿਸੇ ਤਰੀਕੇ ਦੀ। ਉਹ ਬਹੁਤੇ ਲੋਕਾਂ ਨੂੰ ਮਿਲਣੋਂ ਵਿਚਾਰੀ ਆਪ ਹੀ ਹਟ ਜਾਂਦੀ ਆ। ਅਤੇ ਇੱਦਾਂ ਦੀਆਂ ਜਿਹੜੀਆਂ ਜਨਾਨੀਆਂ ਨੇ, ਜਿਹੜੀਆਂ ਅਕਸਰ ਇਕੱਲੀਆਂ ਰਹਿੰਦੀਆਂ ਨੇ, ਉਹ ਤਾਂ ਜਦੋਂ ਵੀ ਕਿਸੇ ਬੰਦੇ ਨੂੰ ਬੁਲਾਉਂਦੀਆਂ ਨੇ, ਜਦੋਂ ਵੀ ਕਿਸੇ ਨਾਲ ਕੋਈ ਗੱਲ ਕਰਦੀਆਂ ਨੇ, ਤਾਂ ਉਹ ਇੰਨੀ ਸੰਕੋਚ ਕੇ ਕਰਨ ਲੱਗ ਜਾਂਦੀਆਂ ਨੇ ਵੀ ਜਿਵੇਂ ਉਹਨਾਂ ਨੂੰ ਡਰ ਲੱਗਣ ਲੱਗ ਜਾਂਦਾ ਵੀ ਇਹ ਬੰਦਾ ਸ਼ਾਇਦ ਸਾਨੂੰ ਮੂੰਹ 'ਚ ਨਾ ਪਾ ਲਵੇ। ਮੈਨੂੰ ਇੱਕ ਵਾਰੀ ਨਾ ਕਿਸੇ ਨੇ ਗੱਲ ਸੁਣਾਈ ਸੀ ਇੱਦਾਂ ਹੀ, ਉਹ ਭੈਣ ਜੀ ਨਾ ਉਹਨਾਂ ਦੇ ਵਿਆਹ ਨੂੰ ਅੱਠ ਨੌ ਸਾਲ ਹੀ ਹੋਏ ਸੀਗੇ ਅਤੇ ਉਹ ਸਾਨੂੰ ਇੱਕ ਵਿਆਹ 'ਚ ਮਿਲੇ, ਉਹਨਾਂ ਨੇ ਮੇਕਅਪ ਕੀਤਾ ਹੋਇਆ ਸੀਗਾ ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਬਹੁਤ ਸੋਹਣੇ ਲੱਗਦੇ ਪਏ ਹੋ। ਉਹ ਕਹਿੰਦੇ ਵੀ ਇਸ ਵਿਆਹ 'ਚ ਨਾ ਬੜੇ ਥੋੜ੍ਹੇ ਲੋਕ ਨੇ ਜਿਨ੍ਹਾਂ ਨੂੰ ਮੈਂ ਸੋਹਣੀ ਲੱਗਦੀ ਪਈ ਹੋਊਂਗੀ। ਕਹਿੰਦੇ ਕਿ ਬਹੁਤਿਆਂ ਨੂੰ ਤਾਂ ਮੈਂ ਮਤਲਬ ਇੰਨੀ ਭੈੜੀ ਲੱਗਦੀ ਹੋਊਂਗੀ ਵੀ ਇਸ ਵਕਤ ਉਹ ਮੇਰੀਆਂ ਗੱਲਾਂ ਤਾਂ ਕਰ ਰਹੇ ਹੋਣਗੇ ਪਰ ਮੈਨੂੰ ਕੁਛ ਕਹਿ ਨਹੀਂ ਰਹੇ ਬਸ, ਹੈ ਨਾ। ਕਹਿੰਦੇ ਇਸ ਵਿਆਹ 'ਚ ਮੈਨੂੰ ਬਹੁਤੇ ਜ਼ਿਆਦਾ ਲੋਕ ਨਹੀਂ ਪਸੰਦ ਕਰਦੇ ਹੋਣਗੇ, ਪਰ ਕਹਿੰਦੇ ਮੈਂ ਖੁਸ਼ ਹਾਂ, ਮੈਂ ਆਪਣੇ ਬੱਚਿਆਂ ਲਈ ਖੁਸ਼ ਰਹਿਣਾ। ਅਤੇ ਉਹਨਾਂ ਦਾ ਘਰ ਵਾਲਾ ਵੀ ਕਿਸੇ ਬਿਮਾਰੀ ਕਰਕੇ ਮਤਲਬ ਉਹਨਾਂ ਦੀ ਡੈਥ ਹੋ ਗਈ ਸੀਗੀ। ਅਤੇ ਕਹਿੰਦੇ ਸਾਨੂੰ ਕੋਈ ਬਹੁਤੀ ਜ਼ਿਆਦਾ ਇੱਜ਼ਤ ਨਹੀਂ ਦਿੰਦਾ। ਹੁਣ ਤੁਸੀਂ ਦੇਖੋ ਕਿ ਇੱਕ ਬੱਤੀ ਤੇਤੀ ਸਾਲ ਦੀ ਉਹ ਕੁੜੀਆਂ 'ਚ ਹੀ ਆਉਂਦੀ ਹੁੰਦੀ ਆ ਲੇਡੀ, ਹੈ ਨਾ, ਉਹਦੇ ਬੰਦੇ ਦਾ ਦੁਨੀਆ ਤੋਂ ਤੁਰ ਜਾਣਾ, ਕੀ ਉਹਦੇ ਸਾਰੇ ਚਾਅ ਮੁੱਕ ਜਾਣੇ ਚਾਹੀਦੇ ਨੇ? ਉਹ ਰੰਗ ਬਿਰੰਗੇ ਕੱਪੜੇ ਪਾਉਣੋਂ ਹਟ ਜਾਵੇ, ਉਹ ਆਪਦੇ ਨਿਆਣਿਆਂ ਦੀ ਖੁਸ਼ੀ ਲਈ ਤਿਆਰ ਹੋਣੋਂ ਹਟ ਜਾਵੇ, ਜਾਂ ਉਹ ਵਿਆਹ ਸ਼ਾਦੀਆਂ ਜਾਣੋਂ ਹਟ ਜਾਵੇ? ਸਾਡੀ ਨਾ ਸਾਰਿਆਂ ਦੀ ਉਮੀਦ ਉਹਦੇ ਲਈ ਇਹੀ ਹੁੰਦੀ ਆ। ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਵਿਆਹੀਆਂ ਹੁੰਦੀਆਂ ਨੇ, ਉਹਨਾਂ ਦੇ ਵੀ ਰਿਸ਼ਤੇ ਵਧੀਆ ਨਹੀਂ ਚੱਲਦੇ ਹੁੰਦੇ। ਉਹ ਆਪਣੇ ਆਪ ਨੂੰ ਐਵੇਂ ਹੀ ਸਮਝਦੀਆਂ ਹੁੰਦੀਆਂ ਨੇ ਵੀ ਸਾਡੇ ਨਾਲੋਂ ਤਾਂ ਨਾ ਕਿਸੇ ਇਕੱਲੀ ਰਹਿੰਦੀ ਜ਼ਿੰਦਗੀ ਜਨਾਨੀ ਦੀ ਜ਼ਿੰਦਗੀ ਜ਼ਿਆਦਾ ਸੌਖੀ ਆ, ਅਸੀਂ ਉਹਨਾਂ ਨੂੰ ਸਭ ਕੁਝ ਕਰਦੀਆਂ ਨੂੰ ਜਰ ਲਾਂਗੇ। ਪਰ ਜੇ ਕੋਈ ਜਨਾਨੀ ਇਕੱਲੀ ਰਹਿੰਦੀ ਆ, ਜਿਹਦਾ ਤਲਾਕ ਹੋ ਗਿਆ ਜਾਂ ਜਿਹਦਾ ਘਰ ਵਾਲਾ ਦੁਨੀਆ ਤੋਂ ਚਲਿਆ ਗਿਆ, ਉਹ ਜੇ ਥੋੜ੍ਹੀ ਜਿਹੀ ਵੀ ਤਿਆਰ ਹੋ ਜਾਵੇ, ਥੋੜ੍ਹੀ ਜਿਹੀ ਵੀ ਹੱਸ ਲਵੇ, ਤਾਂ ਸਾਨੂੰ ਐਂ ਲੱਗਣ ਲੱਗ ਜਾਂਦਾ ਜਿਵੇਂ ਇਹਨੇ ਪਤਾ ਨਹੀਂ ਕੀ ਜੱਗੋਂ ਤੇਰ੍ਹਵੀਂ ਕਰਤੀ। ਅਸੀਂ ਜਦੇ ਹੀ ਹੱਕ ਸਮਝਣ ਲੱਗ ਜਾਂਦੇ ਹਾਂ ਕਿ ਅਸੀਂ ਉਹਨੂੰ ਕਿਸੇ ਤਰੀਕੇ ਦਾ ਵੀ ਸਵਾਲ ਕਰ ਸਕਦੇ ਹਾਂ, ਕਿਸੇ ਤਰੀਕੇ ਨਾਲ ਵੀ ਉਹਦੇ ਕਿਰਦਾਰ 'ਤੇ ਚਿੱਕੜ ਸੁੱਟ ਸਕਦੇ ਹਾਂ। ਇਕੱਲੀਆਂ ਰਹਿੰਦੀਆਂ ਜਨਾਨੀਆਂ ਨੂੰ ਨਾ ਬੜੇ ਮਸਲੇ ਹੁੰਦੇ ਨੇ ਵਿਚਾਰੀਆਂ ਨੂੰ। ਤੁਸੀਂ ਉਹਨਾਂ ਚੋਂ ਸੌ ਚੋਂ ਅੱਸੀ ਦੀ ਕਹਾਣੀ ਇਹੀ ਹੋਊਗੀ, ਉਹ ਕਹਿਣਗੀਆਂ ਕਿ ਅਸੀਂ ਨਿਆਣਿਆਂ ਸਾਹਮਣੇ ਨਹੀਂ ਰੋਂਦੀਆਂ, ਅਸੀਂ ਰਾਤਾਂ ਨੂੰ ਰੋ ਲੈਂਦੇ ਹਾਂ, ਅਸੀਂ ਜਦੋਂ ਬੱਚੇ ਸਕੂਲ ਗਏ ਹੋਏ ਹੁੰਦੇ ਨੇ ਉਸ ਵੇਲੇ ਆਪਦੇ ਕਿਸੇ ਭੈਣ ਭਰਾ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਲੈਂਦੇ ਹਾਂ। ਮੇਰੇ ਇੱਕ ਬਹੁਤ ਹੀ ਪਿਆਰਾ ਰਿਸ਼ਤਾ, ਉਮਰ 'ਚ ਮੇਰੇ ਤੋਂ ਵੱਡੇ ਨੇ, ਪਰ ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ। ਮੈਨੂੰ ਇਹ ਵੀ ਨਹੀਂ ਪਤਾ, ਮੈਂ ਉਹਨਾਂ ਨੂੰ ਕਦੀ ਕਿਸੇ ਰਿਸ਼ਤੇ ਦੇ ਨਾਂ ਨਾਲ ਵੀ ਨਹੀਂ ਬੁਲਾਇਆ। ਮੈਂ ਨਾ ਉਹਨਾਂ ਨੂੰ ਕਦੀ ਮਾਸੀ ਕਿਹਾ, ਨਾ ਮਾਂ ਕਿਹਾ, ਨਾ ਭੂਆ ਕਿਹਾ, ਨਾ ਚਾਚੀ, ਨਾ ਤਾਈ, ਕੁਛ ਵੀ ਨਹੀਂ ਕਿਹਾ। ਸਿਰਫ ਅੱਜ ਤੱਕ ਮੈਂ ਉਹਨਾਂ ਨੂੰ ਤੁਸੀਂ ਹੀ ਕਹਿੰਦੀ ਹਾਂ। ਉਹ ਵੀ ਬਹੁਤ ਛੋਟੀ ਉਮਰ 'ਚ ਸੀਗੇ ਜਦੋਂ ਉਹਨਾਂ ਦਾ ਘਰ ਵਾਲਾ ਇਸ ਦੁਨੀਆ ਤੋਂ ਗਿਆ। ਉਹ ਅਮੈਰੀਕਾ ਰਹਿੰਦੇ ਸੀ, ਤਾਂ ਉਹ ਬੜੀਆਂ ਗੱਲਾਂ ਮੇਰੇ ਨਾਲ ਸਾਂਝੀਆਂ ਕਰਨਗੇ। ਕਹਿੰਦੇ ਵੀ ਮੈਨੂੰ ਐਂ ਲੱਗਦਾ ਹੁੰਦਾ ਸੀਗਾ ਕਿ ਮੈਂ ਜਨਾਨੀ ਜਿਹੜੀ ਨੂੰ ਮਰਜ਼ੀ ਕੰਮ ਲਈ ਸੱਦ ਲਾਂ, ਕਿਸੇ ਵੀ ਕੰਮ ਨਾਲ ਲਈ ਮੈਂ ਉਹਦੇ ਨਾਲ ਚਲੀ ਜਾਵਾਂ, ਪਰ ਮੈਂ ਗੁਰਦੁਆਰਾ ਸਾਹਿਬ 'ਚ ਵੀ ਕਿਸੇ ਬੰਦੇ ਨੂੰ ਕਦੇ ਨਹੀਂ ਸੀ ਬੁਲਾਇਆ। ਮੈਨੂੰ ਐਂ ਲੱਗਦਾ ਹੁੰਦਾ ਸੀ, ਉਹ ਗੁਰਦੁਆਰਾ ਸਾਹਿਬ ਪੰਜਾਬੀ ਬੱਚਿਆਂ ਨੂੰ ਪੜ੍ਹਾਉਂਦੇ ਸੀਗੇ, ਕਹਿੰਦੇ ਮੈਨੂੰ ਐਂ ਲੱਗਦਾ ਹੁੰਦਾ ਸੀ ਕਿ ਕੋਈ ਮੇਰੇ ਕਰੈਕਟਰ ਬਾਰੇ ਨਾ ਗੱਲਾਂ ਕਰਨ ਲੱਗ ਜਾਵੇ, ਮਤਲਬ ਬੰਦਾ ਇੰਨਾ ਜ਼ਿਆਦਾ ਸੰਕੋਚ ਲੈਂਦਾ। ਕਹਿੰਦੇ ਬਹੁਤ ਵਾਰ ਮੈਨੂੰ ਪ੍ਰੋਫੈਸ਼ਨਲੀ ਕਿਸੇ ਤੱਕ ਕੰਮ ਹੁੰਦਾ ਸੀਗਾ, ਪਰ ਮੈਂ ਉਸ ਬੰਦੇ ਨੂੰ ਵੀ ਮਿਲਣ ਨਹੀਂ ਸੀ ਜਾਂਦੀ। ਮੈਨੂੰ ਇਹ ਲੱਗਦਾ ਹੁੰਦਾ ਸੀ ਕਿ ਮੇਰੇ ਆਪਣੇ ਰਿਸ਼ਤੇਦਾਰ ਉਸ ਸ਼ਹਿਰ 'ਚ ਰਹਿੰਦੇ, ਮੇਰੇ ਬਾਰੇ ਗੱਲਾਂ ਕਰਨਗੇ। ਤਾਂ ਇਹ ਕਿੱਡੀ ਵੱਡੀ ਗੱਲ ਆ, ਆਪਣੇ ਰਿਸ਼ਤੇਦਾਰ। ਮਤਲਬ ਇਹ ਗੱਲ ਦਾ ਮਤਲਬ ਸਮਝੋ ਤੁਸੀਂ ਕਿ ਸਾਡੇ ਆਪਣੇ ਕੌਣ ਹੁੰਦੇ ਨੇ? ਜਿਹੜੇ ਦੁੱਖ ਸੁੱਖ ਵੇਲੇ ਸਾਡੇ ਕੰਮ ਆਉਣਗੇ। ਪਰ ਉਹੀ ਸਾਡੇ ਆਪਣੇ ਸਿਰਫ ਇੱਕ ਬੰਦਾ ਸਾਡੇ ਨਾਲ ਨਾ ਹੋਣ ਤੋਂ ਬਾਅਦ ਸਾਡੇ ਬਾਰੇ ਗੱਲਾਂ ਕਰਨ ਲੱਗ ਜਾਂਦੇ ਨੇ, ਤਾਂ ਉਹ ਸਾਡੇ ਆਪਣੇ ਕਾਹਦੇ ਹੋਏ ਫਿਰ? ਆਪਣੇ ਤਾਂ ਉਹ ਹੁੰਦੇ ਨੇ ਕਿ ਜਦੋਂ ਕਿਸੇ ਜਨਾਨੀ 'ਤੇ ਇੱਦਾਂ ਦੀ ਕੋਈ ਮੁਸੀਬਤ ਆਵੇ, ਉਹ ਕਹਿਣ ਕਿ ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੂੰ ਕਦੇ ਵੀ ਦਿਨ ਰਾਤ 'ਚ ਸਾਨੂੰ ਯਾਦ ਕਰ, ਤੈਨੂੰ ਤੇਰੇ ਨਿਆਣਿਆਂ ਦਾ ਕੋਈ ਕੰਮ ਆ, ਤੈਨੂੰ ਤੇਰਾ ਕੋਈ ਕੰਮ ਆ, ਤੈਨੂੰ ਕੋਈ ਕਚਹਿਰੀਆਂ ਹਸਪਤਾਲਾਂ ਦੇ ਕੰਮ ਨੇ, ਤੈਨੂੰ ਜ਼ਮੀਨਾਂ ਜਾਇਦਾਦਾਂ ਨੂੰ ਸੰਭਾਲਣ ਦੇ ਕੰਮ ਨੇ, ਤਾਂ ਤੂੰ ਸਾਨੂੰ ਯਾਦ ਕਰੀਂ।
ਮੇਰੇ ਇੱਕ ਮਾਸੀ ਨੇ, ਉਹ ਮਾਸੜ ਜੀ ਵੀ ਬਹੁਤ ਪਹਿਲਾਂ ਹੀ ਮਤਲਬ ਉਹਨਾਂ ਦੀ ਮੌਤ ਹੋ ਗਈ ਸੀਗੀ ਇੱਕ ਹਾਦਸੇ 'ਚ। ਤਾਂ ਮੈਨੂੰ ਅੱਜ ਤੱਕ ਵੀ ਯਾਦ ਹੈ ਕਿ ਮੇਰੇ ਪਾਪਾ ਹੁਣਾਂ ਨੇ ਉਹਨਾਂ ਦਾ ਇੰਨਾ ਜ਼ਿਆਦਾ ਸਾਥ ਦਿੱਤਾ ਜ਼ਿੰਦਗੀ 'ਚ ਕਿ ਮੈਨੂੰ ਐਂ ਲੱਗਦਾ ਹੁੰਦਾ ਸੀ ਕਿ ਮੇਰੀ ਮਾਸੀ ਲਈ ਸਭ ਤੋਂ ਪਹਿਲੇ ਜਿਹੜੇ ਆਪਾਂ ਕਹਿ ਦਿੰਦੇ ਨਾ ਕਿ ਪਹਿਲੇ ਪੁੱਤ, ਉਹ ਸ਼ਾਇਦ ਮੇਰੇ ਪਾਪਾ ਹੁਣੀ ਹੋਈ ਨੇ। ਤਾਂ ਉਹਨਾਂ ਨੇ ਜਾ ਕੇ ਉਹਨਾਂ ਦੀ ਹਾੜੀ ਸਾਉਣੀ ਦੀ ਫਸਲ ਵੀ ਸਾਰੀ ਸਮੇਟਣੀ ਅਤੇ ਉਹਨਾਂ ਦੇ ਖੇਤ ਵਾਹ ਕੇ ਵੀ ਆਉਣੇ, ਇੱਥੋਂ ਮੇਰੇ ਤਾਇਆ ਜੀ ਹੁਣਾਂ ਨੇ ਵੀ ਜਾਣਾ। ਅਤੇ ਉਹ ਮੇਰੇ ਮਾਸੀ ਅੱਜ ਤੱਕ ਵੀ ਉਸ ਗੱਲ ਦੀ ਇੰਨੀ ਜ਼ਿਆਦਾ ਇੱਜ਼ਤ ਕਰਦੇ ਆ ਅਤੇ ਮੇਰੇ ਪਾਪਾ ਹੁਣੇ ਵੀ ਉਹਨਾਂ ਨੂੰ ਬਿਲਕੁਲ ਵੱਡੀਆਂ ਭੈਣਾਂ ਤਰ੍ਹਾਂ ਉਨੀ ਇੱਜ਼ਤ ਦਿੰਦੇ ਆ। ਅੱਜ ਵੀ ਉਹਨਾਂ ਦਾ ਉਨਾ ਜ਼ਿਆਦਾ ਸਤਿਕਾਰ ਕਰਦੇ ਆ ਵੀ ਜਿੰਨਾ ਸ਼ਾਇਦ ਆਪਣੇ ਬੱਚੇ ਵੀ ਨਹੀਂ ਕਰਦੇ ਹੁੰਦੇ। ਅਤੇ ਉਹਨਾਂ ਦੇ ਬੱਚਿਆਂ ਨੇ ਵੀ ਉਹਨਾਂ ਨੂੰ ਬਹੁਤ ਢੰਗ ਨਾਲ ਸੰਭਾਲਿਆ। ਨਹੀਂ ਤਾਂ ਆਪਾਂ ਦੇਖਦੇ ਹਾਂ ਕਿ ਉਮਰ ਤੋਂ ਪਹਿਲਾਂ ਬੁੱਢੀਆਂ ਦਿਸਣ ਲੱਗ ਜਾਂਦੀਆਂ ਨੇ ਇਹ ਜਨਾਨੀਆਂ, ਜਿਨ੍ਹਾਂ ਨੂੰ ਹਮੇਸ਼ਾ ਇਹੀ ਚੀਜ਼ ਲੱਗੀ ਰਹਿੰਦੀ ਹੈ ਕਿ ਜਦੋਂ ਮੈਨੂੰ ਕੋਈ ਦੁੱਖ ਤਕਲੀਫ ਆਊਗੀ ਮੈਂ ਕਿਹਨੂੰ ਆਵਾਜ਼ ਮਾਰੂੰ, ਅਤੇ ਆਵਾਜ਼ ਮਾਰਨ ਤੋਂ ਪਹਿਲਾਂ ਵੀ ਮੈਨੂੰ ਹਜ਼ਾਰ ਵਾਰ ਸੋਚਣਾ ਪੈਣਾ। ਤਾਂ ਉਹਨਾਂ ਵਿਚਾਰੀਆਂ ਦੀ ਜ਼ਿੰਦਗੀ ਦੇ ਵਿੱਚ ਕਿਹੜੀ ਖੁਸ਼ੀ ਬਚਦੀ ਆ। ਜੇ ਤੁਹਾਨੂੰ ਕਦੀ ਵੀ ਲੱਗੇ ਨਾ ਕਿ ਵੀ ਇੱਦਾਂ ਤੁਹਾਡੇ ਆਲੇ ਦੁਆਲੇ ਕਿਸੇ ਦੇ ਘਰ ਪਰਿਵਾਰ ਦੇ ਵਿੱਚ ਕੁਛ ਹੋਇਆ, ਤਾਂ ਤੁਸੀਂ ਗੱਲਾਂ ਕਰਨ ਵਾਲਿਆਂ 'ਚ ਨਹੀਂ ਹੋਣੇ ਚਾਹੀਦੇ, ਤੁਸੀਂ ਨਾਲ ਖੜ੍ਹਨ ਵਾਲਿਆਂ 'ਚ ਹੋਣੇ ਚਾਹੀਦੇ ਹੋ। ਜਿਵੇਂ ਮੈਂ ਦੱਸਿਆ ਨਾ ਕਿ ਬੀਬੀ ਸੁਖਦੇਵ ਕੌਰ ਉਹਨਾਂ ਨੇ ਕਿੱਡੀਆਂ ਕਿੱਡੀਆਂ ਗੱਲਾਂ ਕਹੀਆਂ, ਸ਼ਾਇਦ ਜਿਹੜੀਆਂ ਮੈਂ ਪੂਰੀਆਂ ਤੁਹਾਨੂੰ ਇੱਥੇ ਕਹਿ ਵੀ ਨਹੀਂ ਸਕਦੀ, ਤੁਸੀਂ ਉਸ ਮੁਲਾਕਾਤ 'ਚ ਹੀ ਸੁਣਿਓ। ਉਹ ਕਹਿੰਦੇ ਕਿ ਮੌਤ ਹੋਣ ਤੋਂ ਪੰਜ ਦਸ ਦਿਨਾਂ ਤੱਕ ਸਾਰੇ ਤੁਹਾਡੇ ਦੁੱਖ 'ਚ ਤੁਹਾਡੇ ਨਾਲ ਖੜ੍ਹੇ ਹੁੰਦੇ ਨੇ, ਪਰ ਪੰਦਰਾਂ ਵੀਹਾਂ ਦਿਨਾਂ ਬਾਅਦ ਸਾਰੀਆਂ ਚੀਜ਼ਾਂ ਸ਼ਰੀਕਿਆਂ 'ਚ ਬਦਲ ਜਾਂਦੀਆਂ ਨੇ। ਉਹ ਚਾਹੇ ਤੁਹਾਡੀਆਂ ਸਕੀਆਂ ਭੈਣਾਂ ਹੋਣ, ਚਾਹੇ ਤੁਹਾਡੇ ਸਕੇ ਭਰਾ ਹੋਣ, ਚਾਹੇ ਤੁਹਾਡਾ ਜਿੰਨਾ ਮਰਜ਼ੀ ਨੇੜੇ ਦਾ ਸਕਾ ਰਿਸ਼ਤੇਦਾਰ ਹੋਵੇ। ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਕਈ ਪਰਿਵਾਰਾਂ ਦੇ ਵਿੱਚ ਨਾ ਮਤਲਬ ਦੋ ਤਿੰਨ ਭਰਾ ਇਕੱਠੇ ਰਹਿੰਦੇ ਹੁੰਦੇ ਨੇ ਅਤੇ ਉਹਦੇ 'ਚੋਂ ਜੇ ਇੱਕ ਭਰਾ ਨਾਲ ਕੋਈ ਹਾਦਸਾ ਹੋ ਜਾਂਦਾ, ਉਹ ਦੁਨੀਆ 'ਤੇ ਨਹੀਂ ਰਹਿੰਦਾ, ਤਾਂ ਜਿਹੜੀਆਂ ਬਾਕੀ ਦੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ ਨੇ ਨਾ, ਤਾਂ ਉਸ ਲੇਡੀ ਦਾ ਬਹੁਤ ਜਿਉਣਾ ਹਰਾਮ ਕਰ ਦਿੰਦੀਆਂ ਨੇ, ਜੋ ਆਪਣੇ ਕਿਸੇ ਦਿਓਰ ਤੋਂ ਮਦਦ ਮੰਗਦੀ ਆ, ਆਪਣੇ ਕਿਸੇ ਜੇਠ ਤੋਂ ਮਦਦ ਮੰਗਦੀ ਆ, ਤਾਂ ਉਹਦੀਆਂ ਆਪਣੀਆਂ ਦਰਾਣੀਆਂ ਜਠਾਣੀਆਂ ਹੀ ਉਹਦੇ 'ਤੇ ਸ਼ੱਕ ਕਰਨ ਲੱਗ ਜਾਂਦੀਆਂ ਨੇ। ਮੈਨੂੰ ਇੱਕ ਵਾਰੀ ਮੈਂ ਨਾ ਇੱਕ ਕਹਾਣੀ ਲਿਖੀ ਸੀਗੀ ਛੋਟੀ ਬੀਬੀ, ਉਹ ਇੱਕ ਮੈਂ ਕਿਸੇ ਤੋਂ ਸੁਣੀ ਹੋਈ ਗੱਲ ਸੀ ਅਤੇ ਉਹਦੇ 'ਤੇ ਮੈਂ ਕਹਾਣੀ ਲਿਖਤੀ। ਉਹ ਵੀ ਮੈਨੂੰ ਨਾ ਉਹਨਾਂ ਨੇ ਇਹੀ ਗੱਲ ਦੱਸੀ ਸੀ ਭੈਣ ਜੀ ਨੇ, ਕਹਿੰਦੇ ਵੀ ਇੱਦਾਂ ਲੋਕ ਸਮਝਣ ਲੱਗ ਜਾਂਦੇ ਆ ਵੀ ਜਿਵੇਂ ਪਤਾ ਨਹੀਂ ਅਸੀਂ ਜੇ ਕਿਸੇ ਤੋਂ ਮਦਦ ਲੈ ਲਾਂਗੇ, ਆਪਣੇ ਦਿਓਰ ਤੋਂ ਕਿਸੇ ਤੋਂ ਕੰਮ ਕਰਾ ਲਾਂਗੇ ਜਾਂ ਜੇਠ ਤੋਂ ਕੰਮ ਕਰਾ ਲਾਂਗੇ, ਤਾਂ ਪਤਾ ਨਹੀਂ ਉਹ ਬੰਦਾ ਸਾਡੇ ਮਗਰ ਲੱਗ ਜੂਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਨਾਨੀ ਦੀ ਅੱਖ ਆ ਨਾ ਜਿਹੜੀ, ਉਹ ਇੰਨੀ ਕੁ ਜ਼ਿਆਦਾ ਢੰਗ ਨਾਲ ਦੁਨੀਆ ਨੂੰ ਵੇਖਦੀ ਆ ਨਾ ਕਿ ਉਹਨੂੰ ਬੰਦੇ ਦੇ ਦੇਖਣ ਤੋਂ ਤਾਂ ਛੱਡੋ, ਬੁਲਾਉਣ ਤੋਂ ਪਤਾ ਲੱਗ ਜਾਂਦਾ ਕਿ ਉਹਨੂੰ ਕੋਈ ਕਿਸ ਇੰਟੈਂਸ਼ਨ ਨਾਲ ਬੁਲਾ ਰਿਹਾ। ਅਤੇ ਉਹ ਇੰਨੀ ਮਾੜੀ ਨਹੀਂ ਹੁੰਦੀ ਕਿ ਇੱਕ ਬੰਦੇ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਉਹ ਆਪਣੇ ਕਿਰਦਾਰ ਤੋਂ ਡਿੱਗ ਜੇਗੀ, ਨਹੀਂ, ਉਹ ਆਪਣੇ ਕਿਰਦਾਰ ਨੂੰ ਹੋਰ ਵੀ ਪੱਕਾ ਕਰ ਲੈਂਦੀ ਆ। ਉਹਨੂੰ ਪਤਾ ਹੁੰਦਾ ਕਿ ਮੈਂ ਹੁਣ ਆਪਣੇ ਨਿਆਣਿਆਂ ਨੂੰ ਬੰਦਾ ਬਣ ਕੇ ਪਾਲਣਾ, ਅਤੇ ਉਹ ਸੱਚੀ ਬੰਦਿਆਂ ਵਰਗੀ ਹੋ ਜਾਂਦੀ ਆ। ਜਿਵੇਂ ਉਹ ਬੀਬੀ ਜੀ ਕਹਿੰਦੇ ਸੀ ਨਾ ਕਿ ਲੋਕਾਂ ਨੂੰ ਐਂ ਲੱਗਦਾ ਪਤਾ ਨਹੀਂ ਰਿਸ਼ਤਾ ਜਿਹੜਾ ਉਹ ਦੇਹ ਦਾ ਹੀ ਹੁੰਦਾ, ਵੀ ਹੁਣ ਦੇਹ ਦਾ ਰਿਸ਼ਤਾ ਬਣਾਉਣ ਲਈ ਤਾਂ ਕੋਈ ਕਿਤੇ ਵੀ ਚਲਿਆ ਜਾਊਗਾ। ਨਹੀਂ, ਉਹ ਬੜੀਆਂ ਸਟਰੋਂਗ ਹੁੰਦੀਆਂ ਨੇ। ਉਹਨਾਂ ਨੂੰ ਪਤਾ ਹੁੰਦਾ ਕਿ ਕੱਲ੍ਹ ਨੂੰ ਜ਼ਿੰਦਗੀ 'ਚ ਉੱਠ ਕੇ ਸਾਨੂੰ ਕੋਈ ਤਾਨਾ ਨਾ ਮਾਰੇ, ਇਸ ਲਈ ਉਹ ਬੜਾ ਸਬਰ ਸਿੱਖ ਜਾਂਦੀਆਂ ਨੇ, ਬੜੀਆਂ ਸਿਦਕੀ ਹੋ ਜਾਂਦੀਆਂ ਨੇ। ਅਤੇ ਜਦੋਂ ਤੁਹਾਨੂੰ ਕੋਈ ਲੱਗਦਾ ਇੱਦਾਂ ਕਿ ਸਾਡੇ ਆਲੇ ਦੁਆਲੇ ਕੋਈ ਇੱਦਾਂ ਦੀ ਘਟਨਾ ਵਾਪਰੀ, ਤੁਸੀਂ ਉੱਥੇ ਨਾਲ ਖੜ੍ਹਨਾ ਹੁੰਦਾ ਬੰਦੇ ਦੇ, ਕਦੀ ਉਹਦੇ ਬਾਰੇ ਗੱਲਾਂ ਨਹੀਂ ਕਰਨੀਆਂ ਹੁੰਦੀਆਂ। ਬਹੁਤ ਕੁੜੀਆਂ ਨੇ ਜਿਹੜੀਆਂ ਬੜੀ ਛੋਟੀ ਉਮਰ 'ਚ ਬੰਦੇ ਚਲੇ ਜਾਂਦੇ ਨੇ ਅਤੇ ਅਸੀਂ ਸਾਰੀ ਉਮਰ ਉਹਨਾਂ ਦੇ ਪਹਿਰਾਵੇ ਬਾਰੇ ਗੱਲਾਂ ਕਰੀ ਜਾਂਦੇ ਹਾਂ। ਅਸੀਂ ਇਹ ਗੱਲਾਂ ਕਰਦੇ ਹਾਂ ਕਿ ਇਹ ਫਲਾਣੀ ਜਗ੍ਹਾ ਜਾਂਦੀ ਸੀਗੀ, ਇਹ ਇਕੱਲੀ ਤੁਰੀ ਜਾਂਦੀ ਸੀ, ਇਹ ਉਹਦੇ ਨਾਲ ਤੁਰੀ ਜਾਂਦੀ ਸੀ, ਜਾਂ ਫਿਰ ਇਹਨੂੰ ਤਾਂ ਕੋਈ ਫਰਕ ਹੀ ਨਹੀਂ ਪਿਆ, ਬੰਦਾ ਦੁਨੀਆ ਤੋਂ ਤੁਰ ਗਿਆ, ਇਹ ਅੱਜ ਵੀ ਵਿਆਹਾਂ ਸ਼ਾਦੀਆਂ 'ਚ ਵੀ ਜਾਂਦੀ ਆ, ਇਹ ਅੱਜ ਵੀ ਆਪਣੇ ਨਿਆਣਿਆਂ ਨਾਲ ਹਾ ਹਾ ਹੀ ਹੀ ਕਰਦੀ ਫਿਰਦੀ ਆ, ਲੈ ਇਹਨੇ ਤਾਂ ਵਾਲ ਕਲਰ ਕਰ ਲਏ, ਇਹ ਤਾਂ ਅਜੇ ਵੀ ਉਨੇ ਹੀ ਗੂੜ੍ਹੇ ਰੰਗ ਦੇ ਕੱਪੜੇ ਪਾਉਂਦੀ ਆ, ਇਹ ਤਾਂ ਚੰਗਾ ਹੀ ਨਹੀਂ ਲੱਗਦਾ। ਚੰਗਾ ਤਾਂ ਸਿਰਫ ਤੁਹਾਡੀਆਂ ਅੱਖਾਂ ਨੂੰ ਨਹੀਂ ਲੱਗ ਰਿਹਾ, ਜੋ ਤੁਸੀਂ ਮਾੜਾ ਸੋਚ ਰਹੇ ਹੋ ਤੁਸੀਂ ਉਸੇ ਢੰਗ ਨਾਲ ਉਹਨੂੰ ਵੇਖਣਾ ਚਾਹੁੰਦੇ ਹੋ, ਜਦ ਕਿ ਕਿਸੇ ਦੇ ਜਾਣ ਦਾ ਦੁੱਖ ਕੋਈ ਸਾਰੀ ਜ਼ਿੰਦਗੀ ਨਹੀਂ ਮਨਾ ਸਕਦਾ। ਉਹਦੇ ਪਿੱਛੇ ਬੱਚੇ ਵੀ ਨੇ, ਉਹਨੇ ਉਹਨਾਂ ਲਈ ਵੀ ਚੜ੍ਹਦੀ ਕਲਾ 'ਚ ਰਹਿਣਾ, ਉਹਨੇ ਉਹਨਾਂ ਲਈ ਵੀ ਹੱਸਣਾ, ਉਹਨੇ ਉਹਨਾਂ ਲਈ ਵੀ ਜਿਉਣਾ। ਉਹ ਦੁਨੀਆ ਮੁਤਾਬਕ ਤੁਹਾਡੇ ਮੁਤਾਬਕ ਨਹੀਂ ਚੱਲ ਸਕਦੀ। ਅਤੇ ਇਸ ਲਈ ਅਸੀਂ ਕਦੇ ਵੀ ਕਿਸੇ 'ਤੇ ਕੋਈ ਉਂਗਲ ਚੱਕਣ ਤੋਂ ਪਹਿਲਾਂ ਉਸ ਬੰਦੇ ਦੇ ਦੁੱਖ 'ਤੇ ਸਾਨੂੰ ਨਜ਼ਰ ਮਾਰਨੀ ਚਾਹੀਦੀ ਆ। ਇਹ ਦੁੱਖ ਹੀ ਆ ਕਿ ਇੱਕ ਜਨਾਨੀ ਦੇ ਘਰ 'ਚ ਬੰਦਾ ਨਹੀਂ ਅਤੇ ਫਿਰ ਵੀ ਉਹ ਆਪਦੇ ਪਿਓ ਦੇ ਕੱਪੜੇ ਧੋ ਕੇ ਤਾਰ 'ਤੇ ਸੁੱਕਣੇ ਪਾ ਰਹੀ ਆ ਵੀ ਲੋਕਾਂ ਨੂੰ ਲੱਗੇ ਉਹਦੇ ਘਰੇ ਬੰਦਾ ਹੈਗਾ। ਉਹ ਕਿੰਨਾ ਡਰਦੀ ਹੋਊਗੀ ਦੁਨੀਆ ਤੋਂ, ਉਹ ਕਿੰਨਾ ਡਰਦੀ ਹੋਊਗੀ ਆਲੇ ਦੁਆਲੇ ਤੋਂ, ਉਹਨੂੰ ਕਿੰਨੀ ਪਰਵਾਹ ਹੋਊਗੀ ਆਪਣੀ ਇੱਜ਼ਤ ਦੀ। ਤਾਂ ਮੈਨੂੰ ਲੱਗਦਾ ਕਿ ਜੇ ਸੱਚੀ ਅਸੀਂ ਇੰਨਾ ਪੜ੍ਹ ਲਿਖ ਗਏ ਹਾਂ ਅਤੇ ਫਿਰ ਵੀ ਸਾਡੀ ਸੋਚ ਅਜੇ ਤੱਕ ਉੱਥੇ ਦੀ ਉੱਥੇ ਹੀ ਖੜ੍ਹੀ ਆ, ਤਾਂ ਫਿਰ ਮੈਨੂੰ ਲੱਗਦਾ ਕਿ ਅਸੀਂ ਐਵੇਂ ਇਨਸਾਨ ਨਹੀਂ ਹੈਗੇ, ਅਸੀਂ ਤਾਂ ਇਮੋਸ਼ਨਲੈਸ ਉਹ ਮਸ਼ੀਨਾਂ ਏ ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਨੂੰ ਜਿਵੇਂ ਕੋਈ ਚਲਾਈ ਜਾਂਦਾ ਅਸੀਂ ਉਸੇ ਢੰਗ ਨਾਲ ਚੱਲੀ ਜਾਂਦੇ ਹਾਂ। ਇਨਸਾਨਾਂ ਦੇ ਅੰਦਰ ਤਾਂ ਬਹੁਤ ਭਾਵੁਕਤਾ ਹੋਣੀ ਚਾਹੀਦੀ ਹੈ, ਖਾਸ ਕਰਕੇ ਇੱਦਾਂ ਦੇ ਲੋਕਾਂ ਲਈ ਜਿਨ੍ਹਾਂ ਨਾਲ ਜ਼ਿੰਦਗੀ 'ਚ ਕੋਈ ਇਸ ਤਰੀਕੇ ਦਾ ਹਾਦਸਾ ਵਾਪਰਦਾ। ਤੁਸੀਂ ਉਹਨਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿਣੇ ਚਾਹੀਦੇ ਹੋ। ਕਦੇ ਵੀ ਕਿਸੇ ਦਾ ਨਜਾਇਜ਼ ਫਾਇਦਾ ਚੁੱਕਣ ਦੀ ਸੋਚ ਤੁਹਾਡੇ ਅੰਦਰ ਨਹੀਂ ਹੋਣੀ ਚਾਹੀਦੀ ਕਿ ਹੁਣ ਅਸੀਂ ਇਹਨੂੰ ਦਸ ਵਾਰ ਜਾ ਕੇ ਪੁੱਛੀਏ ਤੂੰ ਜ਼ਮੀਨਾਂ ਵੇਚਣੀਆਂ ਨੇ, ਜਾਂ ਫਿਰ ਜਿਹੜਾ ਕੰਮ ਇਹਦਾ ਵਿਚਾਰੀ ਦਾ ਅੱਧੇ ਵਕਤ 'ਚ ਅੱਧੇ ਪੈਸਿਆਂ ਨਾਲ ਹੋ ਸਕਦਾ ਅਤੇ ਹੁਣ ਅਸੀਂ ਉਹਨੂੰ ਖੱਜਲ ਖੁਆਰ ਕਰਕੇ ਉਹ ਦੂਣੀਆਂ ਕੀਮਤਾਂ ਉਹਦੀਆਂ ਉਹਦੇ ਤੋਂ ਲਈਏ। ਇਹ ਚੀਜ਼ਾਂ ਜਿਹੜੀਆਂ ਸਾਨੂੰ ਜ਼ਿੰਦਗੀ 'ਚ ਛੱਡ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਬੀਬੀ ਜੀ ਨੇ ਇੱਦਾਂ ਦੀਆਂ ਬੜੀਆਂ ਗੱਲਾਂ ਸੁਣਾਈਆਂ। ਉਹ ਕਹਿੰਦੇ ਵੀ ਬਹੁਤੀ ਵਾਰੀ ਇੱਦਾਂ ਹੀ ਹੁੰਦਾ ਕਿ ਤੁਸੀਂ ਨਾ ਆਪ ਜਾਣ ਦੀ ਝਿਜਕ 'ਚ ਕਿਸੇ ਨੂੰ ਕਹਿੰਦੇ ਹੋ ਮੇਰੇ ਤੋਂ ਚਾਰ ਪੈਸੇ ਵੱਧ ਲੈ ਲਾ, ਮੇਰਾ ਕੰਮ ਕਰਾ ਦੇ। ਅਤੇ ਮੈਂ ਬਹੁਤ ਜ਼ਿਆਦਾ ਹੈਰਾਨ ਸੀਗੀ ਕਿ ਹੁਣ ਤਾਂ ਵਕਤ ਫੇਰ ਬਦਲ ਗਿਆ, ਕੁੜੀਆਂ ਨੌਕਰੀ ਕਰਦੀਆਂ ਨੇ, ਆਪਣੇ ਪੈਰਾਂ 'ਤੇ ਵੀ ਹੁੰਦੀਆਂ ਨੇ, ਉਹਨਾਂ ਦਾ ਵਕਤ ਸੌਖਾ ਲੰਘ ਜਾਂਦਾ। ਪਰ ਉਹਨਾਂ ਵਿਚਾਰੀਆਂ ਨੇ ਕਿਵੇਂ ਕੱਢੇ ਹੋਣਗੇ ਜਿਨ੍ਹਾਂ ਕੋਲੇ ਨਾ ਨੌਕਰੀਆਂ ਸੀਗੀਆਂ, ਨਾ ਉਹਨਾਂ ਨੂੰ ਕਿਸੇ ਨੇ ਪੁੱਛਿਆ ਦੱਸਿਆ। ਉਹੀ ਕਹਿੰਦੇ ਆ ਨਾ ਕਿ ਉਹ ਕਹਿੰਦੇ ਪੇਕੇ ਵੀ ਪੰਦਰਾਂ ਵੀਹਾਂ ਦਿਨਾਂ ਬਾਅਦ ਤਾਂ ਹੀ ਹੋ ਜਾਂਦੇ ਆ ਵੀ ਕਿਤੇ ਸਾਡੀ ਦੇਹਲੀ 'ਤੇ ਨਾ ਆ ਕੇ ਬਹਿ ਜੇ। ਤਾਂ ਇੱਦਾਂ ਦੀਆਂ ਕੁੜੀਆਂ ਨੇ ਕਿਵੇਂ ਵਕਤ ਕੱਢਿਆ ਹੋਊਗਾ ਆਪਣਾ। ਹੁਣ ਬੰਦੇ ਲਈ ਨਾ ਮੁੱਦਾ ਸਿਰਫ ਰੋਟੀ ਦਾ ਹੁੰਦਾ, ਜੇ ਉਹਦੀ ਜਨਾਨੀ ਤੁਰ ਜਾਵੇ, ਉਹਨੂੰ ਇਹੀ ਹੁੰਦਾ ਕਿ ਰੋਟੀ ਕੌਣ ਪਕਾਊ, ਬੱਚੇ ਕੌਣ ਸੰਭਾਲੂ, ਜਾਂ ਮੇਰਾ ਇਹੋ ਜਿਹਾ ਇੱਕ ਵਕਤ ਆਊਗਾ ਜਿੱਥੇ ਮੈਨੂੰ ਆਪਣੇ ਜੀਵਨ ਸਾਥੀ ਦੀ ਜ਼ਰੂਰਤ ਮਹਿਸੂਸ ਹੋਊਗੀ ਅਤੇ ਮੇਰਾ ਸਾਥੀ ਉਸ ਵਕਤ ਮੇਰੇ ਨਾਲ ਨਹੀਂ ਹੋਊਗਾ। ਪਰ ਜਨਾਨੀ ਲਈ ਤਾਂ ਪੂਰੀ ਦੁਨੀਆ ਹੀ ਬਦਲ ਜਾਂਦੀ ਆ, ਉਹਨੂੰ ਐਂ ਲੱਗਦਾ ਵੀ ਇੱਕੋ ਦਿਨ 'ਚ ਸਾਰੀ ਦੁਨੀਆ ਉਹਨੂੰ ਖਾਣ ਲਈ ਆ ਜਾਂਦੀ ਆ। ਅਤੇ ਉਹਦੇ ਲਈ ਅਸੀਂ ਉਹਦਾ ਵਕਤ ਹੋਰ ਔਖਾ ਨਹੀਂ ਕਰਨਾ। ਗੱਲਾਂ ਤਾਂ ਬਹੁਤ ਨੇ, ਮੈਂ ਅੱਗੇ ਵੀ ਇੱਕ ਪ੍ਰੋਗਰਾਮ 'ਚ ਕੀਤੀਆਂ ਸੀ ਵੀ ਅਸੀਂ ਤਾਂ ਜੀ ਉਹਨੂੰ ਖੁਸ਼ੀਆਂ ਗਮੀਆਂ 'ਤੇ ਸੱਦਣੋਂ ਵੀ ਹਟ ਜਾਂਦੇ ਹਾਂ, ਸੋਚ ਕੇ ਸੱਦਦੇ ਹਾਂ ਕਿ ਕਿਤੇ ਉਹਦਾ ਮਾੜਾ ਪਰਛਾਵਾਂ ਸਾਡੇ 'ਤੇ ਨਾ ਪੈ ਜਾਵੇ। ਅਤੇ ਜੇ ਕਿਸੇ ਜਨਾਨੀ ਦਾ ਪਹਿਲਾਂ ਇੱਕ ਵਿਆਹ ਹੋ ਗਿਆ, ਉੱਥੇ ਬੰਦਾ ਦੁਨੀਆ ਤੋਂ ਚਲਿਆ ਗਿਆ, ਫਿਰ ਉਹਦਾ ਵਿਚਾਰੀ ਦਾ ਦੂਜਾ ਹੋ ਗਿਆ, ਰੱਬ ਨਾ ਕਰੇ ਉੱਥੇ ਵੀ ਕਈ ਵਾਰ ਕੋਈ ਹਾਦਸਾ ਵਾਪਰ ਜਾਂਦਾ, ਫਿਰ ਤਾਂ ਤੁਸੀਂ ਪੁੱਛੋ ਹੀ ਨਾ ਕਿ ਲੋਕ ਕਿਹੋ ਜਿਹੀਆਂ ਗੱਲਾਂ ਕਰਦੇ ਆ। ਅਤੇ ਉਹਨਾਂ ਲੋਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਗੱਲਾਂ ਅਸੀਂ ਜਨਾਨੀਆਂ ਕਰਦੇ ਹਾਂ, ਅਸੀਂ ਜ਼ਿਆਦਾ ਟਿੱਪਣੀਆਂ ਕਰਦੇ ਹਾਂ। ਪਤਾ ਨਹੀਂ ਸਾਨੂੰ ਕੀ ਇਨਸਿਕਿਉਰਿਟੀ ਹੁੰਦੀ ਆ ਦੂਜੀ ਜਨਾਨੀ ਤੋਂ, ਪਰ ਅਸੀਂ ਜ਼ਿਆਦਾ ਚੀਜ਼ਾਂ ਮਾੜੀਆਂ ਕਰਦੇ ਹਾਂ। ਅਤੇ ਇਹ ਤਿੰਨ ਕੁੜੀਆਂ ਜਿਨ੍ਹਾਂ ਦੀਆਂ ਮੈਂ ਤੁਹਾਨੂੰ ਗੱਲਾਂ ਸੁਣਾਈਆਂ, ਇਹ ਸਿਰਫ ਇਹਨਾਂ ਤਿੰਨਾਂ ਕੁੜੀਆਂ ਤੱਕ ਸੀਮਤ ਨਹੀਂ ਹੈਗੀਆਂ, ਇਹੋ ਜਿਹੀਆਂ ਹੋਰ ਬਹੁਤ ਸਾਡੇ ਆਲੇ ਦੁਆਲੇ ਨੇ। ਪਰ ਮੈਂ ਇਸ ਚੀਜ਼ ਤੋਂ ਇਹੀ ਗੱਲ ਸਿੱਖੀ ਕਿ ਜੇ ਕਿਸੇ ਦੇ ਮੋਢੇ 'ਤੇ ਤੁਸੀਂ ਹੱਥ ਰੱਖ ਕੇ ਉਹਨੂੰ ਹੌਸਲਾ ਨਹੀਂ ਦੇ ਸਕਦੇ ਨਾ, ਤਾਂ ਉਹਦੇ ਰਾਵਾਂ 'ਤੇ ਕਦੀ ਕੰਡੇ ਵੀ ਨਾ ਵਿਛਾਓ। ਉਹਦਾ ਜਿਉਣਾ ਗੱਲਾਂ ਕਰਕੇ, ਟਿੱਪਣੀਆਂ ਕਰਕੇ, ਇਹੋ ਜਿਹੀਆਂ ਉਹਦੇ ਕਿਰਦਾਰ ਬਾਰੇ ਗੱਲਾਂ ਕਰਕੇ ਜਾਂ ਉਹਦੇ ਕੱਪੜਿਆਂ ਦੇ ਪਹਿਰਾਵੇ ਬਾਰੇ ਗੱਲਾਂ ਕਰਕੇ ਉਹਦੀ ਜ਼ਿੰਦਗੀ ਨੂੰ ਹੋਰ ਔਖਾ ਨਾ ਕਰੋ, ਕਿਉਂਕਿ ਅਸੀਂ ਇਸ ਧਰਤੀ ਦੇ ਉੱਤੇ ਆਪਣੀ ਜ਼ਿੰਦਗੀ ਜਿਉਣ ਆਏ ਹਾਂ, ਉਹਨੂੰ ਸੋਹਣੀ ਬਣਾਉਣ ਆਏ ਹਾਂ, ਅਤੇ ਦੂਜਿਆਂ ਦੀ ਜ਼ਿੰਦਗੀ ਔਖੀ ਕਰਨ ਦਾ ਨਾ ਤਾਂ ਸਾਨੂੰ ਕੁਦਰਤ ਨੇ ਹੱਕ ਦਿੱਤਾ ਅਤੇ ਨਾ ਹੀ ਸਾਡੇ ਹੱਥ 'ਚ ਇੰਨੀ ਹਕੂਮਤ ਹੈ ਕਿ ਅਸੀਂ ਕਿਸੇ ਦੂਜੇ 'ਤੇ ਹਕੂਮਤ ਕਰੀਏ। ਅਤੇ ਅੱਜ ਦਾ ਪ੍ਰੋਗਰਾਮ Aitwaar ਇੰਨਾ ਹੀ ਸੀ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।